ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਬਹੁਤ ਹੀ ਵੱਡੀ ਖਬਰ ਜਿਹੜੀ ਕਿ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਸ ਦੇ ਵਿੱਚ ਕਿ ਗੁਲਾਬ ਸਿੱਧੂ ਨੇ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਜਿੱਦਣ ਸਿੱਧੂ ਮੂਸੇਵਾਲੇ ਦੀ ਮੌਤ ਹੁੰਦੀ ਆ, ਉਸੇ ਦਿਨ ਮੈਂ ਬਹੁਤ ਸਾਰੀ ਡਰਿੰਕ ਕਰ ਲੈਂਦਾ ਆ, ਜਿਸ ਦੇ ਕਾਰਨ ਮੈਨੂੰ ਸਿੱਧੂ ਮੂਸੇਵਾਲਾ ਲੱਭਣ ਲੱਗ ਜਾਂਦਾ ਆ। ਮੇਰੀ ਬੈਕ ਸਾਈਡ ਤੇ ਜਦੋਂ ਵੀ ਮੈਂ ਮੂੰਹ ਧੋਣ ਲੱਗਦਾ ਸੀਗਾ, ਮੈਨੂੰ ਸਿੱਧੂ ਮੂਸੇਵਾਲਾ ਲੱਭਣ ਲੱਗ ਜਾਂਦਾ ਸੀਗਾ। ਗੁਲਾਬ ਸਿੱਧੂ ਨੇ ਇਹ ਬਹੁਤ ਹੀ ਵੱਡੀ ਇੰਟਰਵਿਊ ਦੇ ਵਿੱਚ ਗੱਲ ਕਹੀ ਆ, ਜਿਹੜੀ ਗੱਲ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ ਗੁਲਾਬ ਸਿੱਧੂ ਦੀ। ਗੁਲਾਬ ਸਿੱਧੂ ਨੇ ਇਹ ਵੀ ਦੱਸਿਆ ਕਿ ਚਾਰ ਸਾਲਾਂ ਬਾਅਦ ਮੈਂ ਡਰਿੰਕ ਨੂੰ ਹੱਥ ਲਗਾਇਆ ਸੀਗਾ ਅਤੇ ਉਸ ਦਿਨ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ ਮੈਂ ਕਿੰਨਾ ਰੋਇਆ ਸੀਗਾ। ਮੇਰੇ ਹੰਝੂ ਜਿਹੜੇ ਕਿ ਉਹ ਮੁੱਕ ਚੁੱਕੇ ਸੀਗੇ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਕਰਦੇ, ਤੇ ਮੈਨੂੰ ਇਹੀ ਲੱਗ ਰਿਹਾ ਸੀਗਾ ਕਿ ਉਹ ਕਿਹੜਾ ਵੇਲਾ ਆਊਗਾ ਕਿ ਜਦੋਂ ਮੈਂ ਸਿੱਧੂ ਮੂਸੇਵਾਲੇ ਕੋਲ ਉੱਡ ਕੇ ਚਲਾ ਜਾਊਂਗਾ। ਆਓ ਤੁਹਾਨੂੰ ਬਿਨਾਂ ਦੇਰੀ ਕੀਤੇ ਅਸੀਂ ਗੁਲਾਬ ਸਿੱਧੂ ਦੀ ਉਹ ਇੰਟਰਵਿਊ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਕਿ ਗੁਲਾਬ ਸਿੱਧੂ ਨੇ ਇਹ ਸਾਰੀਆਂ ਗੱਲਾਂ ਕਹੀਆਂ ਆ। ਦੇਖੋ ਇਹ ਇੰਟਰਵਿਊ ਦੇ ਵਿੱਚ।
ਲੱਗੇ ਮੈਨੂੰ। ਮੈਂ ਭੈਣੇ ਜਿੱਦੇ ਸਿੱਧੂ ਦੀ ਡੈਥ ਤੋਂ ਬਾਅਦ ਸ਼ਾਮ ਹੋ ਗਈ ਸੀ ਤੇ ਮੈਂ ਨਿਊਜ਼ਾਂ ਦੇਖੀ ਜਾਂਦਾ ਸੀ। ਮੈਂ ਜਦੋਂ ਇੰਸਟਾਗ੍ਰਾਮ ਖੋਲ੍ਹਦਾ ਸੀ, ਪੋਸਟਾਂ ਆਈ ਜਾਂਦੀਆਂ ਸੀ। ਮੈਂ ਭੈਣੇ ਵਾਸ਼ਰੂਮ 'ਚ ਗਿਆ ਮੈਂ ਆਪਦਾ ਮੂੰਹ ਧੋਣ, ਤੇ ਭੈਣੇ ਮੈਨੂੰ ਪਹਿਲਾਂ ਐਂ ਲੱਗਿਆ ਵੀ ਜਿਵੇਂ ਗੇਟ ਦੇ ਪਿੱਛੇ ਸਿੱਧੂ ਖੜਾ ਹੁੰਦਾ। ਤੇ ਮੈਂ ਮੂੰਹ ਧੋ ਕੇ ਜਦੋਂ ਮੈਂ ਕੀਤਾ ਤੇ ਮੈਨੂੰ ਐਂ ਲੱਗਿਆ ਮੈਨੂੰ ਮੇਰੇ ਫੇਰ ਪਿੱਛੇ ਆ ਕੇ ਖੜ ਗਿਆ। ਮੈਂ ਇਹ ਵੀ ਅੱਜ ਦੱਸ ਰਿਹਾ, ਮੈਂ ਚਾਰ ਸਾਲ ਹੋ ਗਏ ਜੀ ਮੈਂ ਕਦੇ ਡਰਿੰਕ ਨਹੀਂ ਸੀ ਕੀਤੀ ਭੈਣੇ। ਮੈਂ ਉਦੋਂ ਇੰਨੀ ਡਰਿੰਕ ਕੀਤੀ ਭੈਣੇ ਤੇ ਮੈਂ ਇੰਨਾ ਰੋਇਆ ਵੀ ਮੈਂ ਜਾਣਦਾ ਭੈਣੇ ਜਾਂ ਵਾਹਿਗੁਰੂ ਜਾਣਦਾ ਵੀ ਮੈਂ ਉਦੋਂ ਮੇਰੀਆਂ ਅੱਖਾਂ 'ਚੋਂ ਪਾਣੀ ਮੁੱਕ ਗਿਆ ਸੀ। ਤੇ ਮੈਨੂੰ ਐਂ ਲੱਗੀ ਗਿਆ ਵੀ ਯਾਰ ਮੈਂ ਜਾਵਾਂ, ਮੈਂ ਵਗ ਜਾ, ਹੁਣ ਹੁਣੇ ਚੱਲ ਜਾ, ਉੱਡ ਕੇ ਚੱਲ ਜਾ।
ਹਾਂਜੀ ਦੋਸਤੋ, ਗੁਲਾਬ ਸਿੱਧੂ ਦੀ ਇਹ ਇੰਟਰਵਿਊ ਤੁਸੀਂ ਦੇਖ ਲਈ ਹੋਣੀ, ਛੋਟੀ ਜਿਹੀ ਕਲਿੱਪ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਹੈ, ਜਿਸ ਦੇ ਵਿੱਚ ਕਿ ਸਿੱਧੂ ਮੂਸੇਵਾਲੇ ਦੇ ਬਾਰੇ ਗੁਲਾਬ ਸਿੱਧੂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਨੇ ਅਤੇ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਕਿੰਨੀ ਡਰਿੰਕ ਕੀਤੀ ਸੀਗੀ ਗੁਲਾਬ ਸਿੱਧੂ ਨੇ ਵੀ ਤੁਸੀਂ ਸੁਣ ਲਿਆ ਹੋਣਾ ਆ। ਤੁਸੀਂ ਕੀ ਕਹਿਣਾ ਚਾਹੋਗੇ ਗੁਲਾਬ ਸਿੱਧੂ ਦੀ ਇਹ ਵੀਡੀਓ ਨੂੰ ਦੇਖ ਕੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਅਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜਰੂਰ ਕਰ ਲਿਓ। ਹਰ ਰੋਜ਼ ਇੱਦਾਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।